ਕਿਵੇਂ ਦਿਲ ਕੇ?
ਜਿਵੇਂ ਬਾਈ ਮੈਂ ਤੁਹਾਨੂੰ ਮੈਂ ਸ਼ਿਫਟ ਬਾਰੇ, ਚਲੋ ਮੈਂ ਤੁਹਾਨੂੰ ਗੱਲ ਆਈ ਸ਼ਿਫਟ ਬਾਰੇ, ਮੈਂ ਦੱਸਾਂ ਤੁਹਾਨੂੰ। ਮੇਰੇ ਬਾਈ ਜਦੋਂ ਮੇਰੀ ਪਹਿਲੀ ਸ਼ਿਫਟ ਸੀਗੀ India ਬਾਈ ਕਦੇ ਕੰਮ ਨਹੀਂ ਸੀ ਕਰਿਆ ਜੀ।
ਹਾਂਜੀ। ਓਕੇ।
ਤੇ ਜਦੋਂ ਉਰੇ ਮੈਂ ਬਾਈ ਪਹਿਲੀ ਸ਼ਿਫਟ ਲਾਈ ਆਪਣੀ, ਤੇ ਮੈਨੂੰ ਪਹਿਲਾਂ ਉਹਦੇ ਕੰਮ ਦਾ ਪਤਾ ਲੱਗਿਆ, ਪਰ ਜਦੋਂ ਬਾਈ ਮੈਂ ਮਤਲਬ ਪੂਰਾ ਥੱਕ ਗਿਆ ਸੀ, ਮੈਂ ਕਿਹਾ ਯਾਰ ਵੀ ਕਿੱਥੇ ਫਸ ਗਏ। ਪਹਿਲਾਂ ਥੋੜਾ ਮੇਰੇ ਦਿਮਾਗ 'ਚ ਇਹੀ ਆਇਆ ਵੀ ਯਾਰ ਫਸ ਗਏ ਬਾਈ, ਕੀ ਹੈ ਵੀ ਯਾਰ ਹਨਾ ਵੀ ਕੋਈ ਨਹੀਂ ਵੀ ਘਰ ਦੇ ਵੈਸੇ ਭੇਜ ਦੇਣਗੇ, ਇਹ ਵੀ ਫੀਲ ਆਇਆ ਬਾਈ ਇੱਕ ਟਾਈਮ ਤੇ। ਪਰ ਫਿਰ ਜਦੋਂ ਬਾਈ ਮੈਂ ਪਹਿਲੀ ਸ਼ਿਫਟ ਲਾ ਕੇ ਘਰੇ ਗਿਆ, ਮੈਂ ਮੰਮੀ ਦਾ ਕਾਲ ਆਇਆ, ਮੰਮੀ ਕਹਿੰਦੇ ਵੀ ਤੁਹਾਨੂੰ, ਮੇਰੇ ਕਰੀਬ ਜ਼ਿਆਦਾ ਮੰਮੀ ਨੇ, ਮੰਮੀ ਦੀ ਕਾਲ ਆਈ, ਪੁੱਤ ਕਹਿੰਦੇ ਵੀ ਕਿਵੇਂ ਲੱਗਿਆ ਫਿਰ ਕੰਮ ਕਰਕੇ।
ਹੂੰ। ਹਾਂ।
ਮੈਂ ਹਲੇ ਕਹਿਣਾ ਸੀ, ਪਰ ਅੰਦਰੋਂ ਬਾਈ ਮੇਰੇ ਇਹ ਫੀਲ ਆਈ ਨਾ ਵੀ ਬਾਈ ਰੱਬਾ ਵੀ ਹਾਂ ਵੀ ਚੱਲ ਆਪਣੇ ਜੋਗਾ ਹੋਇਆ ਵੀ ਕੁਛ ਤਾਂ ਕਰਿਆ ਬਾਈ। ਮੈਂ ਜਦੋਂ ਘੰਟੇ ਦੇ ਆਰਲੀ ਪੇ ਲਾ ਕੇ ਦੇਖੀ ਵੀ ਇੰਨੇ ਬਣ ਗਏ ਮੇਰੇ, ਮੈਂ ਕਿਹਾ ਲੈ ਵੀ ਤੂੰ ਆਪ ਕਮਾਏ ਨੇ ਬਾਈ। ਉਹ ਜਿਹੜੀ ਫੀਲਿੰਗ ਸੀਗੀ ਬਾਈ ਉਹ ਬਹੁਤ ਵਧੀਆ ਸੀ।
ਹੂੰ। ਹੂੰ।
ਮਤਲਬ ਮੈਂ ਮੰਮੀ ਨੂੰ ਹੁੱਬ ਕੇ ਦੱਸਿਆ, ਮੇਰੀ ਬਾਈ ਜਿੰਨੀ ਥਕਾਵਟ ਸੀਗੀ ਨਾ ਸੱਚੀ ਕਹਿੰਦਾ ਉਹ ਉਤਰ ਗਈ।
ਹੂੰ।
ਮੈਂ ਕਿਹਾ ਮੰਮੀ ਅੱਜ ਅੱਠ ਘੰਟੇ ਦੀ ਸ਼ਿਫਟ ਲਾ ਕੇ ਆਏ ਜੀ, ਮਤਲਬ ਉਹਨਾਂ ਨੂੰ ਵੀ ਵਧੀਆ ਲੱਗਿਆ ਵੀ ਉਹ ਕਹਿੰਦੇ ਸੀ, ਕਹਿੰਦੇ ਚੱਲ ਲੈ ਵੀ ਪੁੱਤ ਸਾਡਾ ਕੰਮ ਕਰਨ ਜੋਗਾ ਵੀ ਅੱਡਾ ਹੋ ਗਿਆ ਵੀ ਛੋਟੇ ਨਿੱਕੇ ਹੁੰਦੇ ਦੇਖੇ ਜੀ, ਤਾਂ ਵੀ ਬਹੁਤ ਵਧੀਆ ਲੱਗਿਆ ਮੈਨੂੰ, ਪ੍ਰਾਊਡ ਹੁੰਦਾ ਬਈ ਜਦੋਂ ਘਰੇ ਦੱਸੀਦਾ।
ਬਿਲਕੁਲ ਬਿਲਕੁਲ।
ਤੇ ਇਹ ਹੈ ਵੀ ਬਈ ਹਾਂ ਕਰਕੇ। ਤੇ ਮੈਂ ਬਈ ਜਿਹੜੀ ਆਪਣੀ ਪਹਿਲੀ ਪੇ ਸੀਗੀ ਉਹ ਮੇਰੀ ਦਿਲੀ ਇੱਛਾ ਸੀਗੀ, ਤੇ ਮੈਂ ਚਲੋ ਆਪਣੀ ਮਾਂ ਦੇ ਹੱਥ ਹੀ ਭੇਜੀ ਸੀਗੀ।
ਵਾਹ ਜੀ ਵਾਹ।
ਮੈਂ ਰੈਮਿਟਲੀ ਤੋਂ ਕਰਤੀ ਸੀਗੀ ਉਹਨਾਂ ਨੂੰ, ਮੈਨੂੰ ਸੀਗਾ ਵੀ ਚਲੋ ਹਾਂ ਵੀ ਕਰਨਾ ਚਾਹੀਦਾ, ਬਾਕੀ ਜਿਵੇਂ ਠੀਕ ਲੱਗੇ ਮੈਨੂੰ ਉਸ ਟਾਈਮ ਇਹ ਸੀਗਾ।
ਹੂੰ।